ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲ ਆਜ਼ਮ ਵਾਲਿਆਂ ਦੇ। ਤੇ ਅੱਜ ਤੁਹਾਨੂੰ ਹੋਰ ਨਵੀਆਂ ਆਈਟਮਾਂ ਦਾ।
ਮੁਗਲੇ ਆਜ਼ਮ ਚੌੜੇ ਬਾਜ਼ਾਰ ਵਾਲਿਆਂ ਦੇ, ਜਿਨ੍ਹਾਂ ਦੀ ਦੁਕਾਨ ਚੌੜਾ ਬਾਜ਼ਾਰ ਖੁਸ਼ੀ ਰਾਮ ਹਲਵਾਈ ਦੇ ਸਾਹਮਣੇ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇੱਕ ਸ਼ਾਰਟ ਵੀਡੀਓ, ਉਹਦੇ ਵਿੱਚ ਆਰਟੀਕਲ ਦਿਖਾਣੇ ਤੁਹਾਨੂੰ ਸਾਰੇ ਘੈਂਟ। ਆਜੋ ਫਟਾਫਟ। ਹਾਂਜੀ, ਇਹ ਲੈ ਕੇ ਆਏ ਟੋਟਲੀ ਘੈਂਟ ਆਰਟੀਕਲ। ਕੁਆਲਿਟੀ ਚੈੱਕ ਆਊਟ ਕਰੋ, ਪ੍ਰੋਪਰ ਜੈਨੂਅਨ ਸਪੋਰਟ ਸ਼ੂਜ਼ ਆ, ਲਾਈਟ weight ਔਰ ਮੇਨ ਚੀਜ਼ ਫਲੈਕਸੀਬਲ ਆ, ਜਿੰਨਾ ਮਰਜ਼ੀ ਫਲੈਕਸ ਕਰੋ, ਵਾਸ਼ੇਬਲ ਆ। ਸਾਰਾ ਸਿਲਾਈ ਹੈ, ਦੋ ਰੰਗ, ਦੋਨੋਂ ਰੰਗ ਟੌਪ ਐਂਡ ਕਲਰ ਨੇ ਜੀ। Quality proper genuine light weight ਦੇ ਵਿੱਚ, ਰੇਟ ਸਿਰਫ 850 ਰੁਪਏ।
ਓਕੇ। ਓਕੇ।
ਪੈਲਮਨ ਦਾ ਨਵਾਂ ਆਰਟੀਕਲ ਤੁਹਾਡੇ ਭਰਾ ਨੇ ਆਪ ਪਾਇਆ ਹੋਇਆ, ਚੈੱਕ ਆਊਟ ਕਰੋ, ਪ੍ਰੋਪਰ ਜੈਨੂਅਨ ਆਰਟੀਕਲ ਹੈ। ਕੁਆਲਿਟੀ ਚੈੱਕ ਕਰੋ, ਦੋ ਰੰਗ, ਦੋਨੋਂ 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਅਵੇਲੇਬਲ ਨੇ। ਠੀਕ ਹੈ ਜੀ, ਰੇਟ 850 ਰੁਪਏ।
ਓਕੇ ਓਕੇ ਜੀ।
ਇਹਦੇ ਬਾਅਦ ਭਾਜੀ ਇੱਕ ਤੋਹਫਾ ਹੋਰ, ਸਪੋਰਟ ਸ਼ੂਜ਼ ਪ੍ਰੋਪਰ ਜਿਮ ਪਾਉਣ ਲਈ, ਜੋਗਰ ਸੋਲ ਦਾ, ਜਿੱਦਾਂ ਅੱਜਕੱਲ ਬੂਟ ਵਾਲਾ ਨਾ ਜੋਗਰ ਸੋਲ ਚੱਲਦਾ, ਉਹ ਚੀਜ਼ ਹੈ।
ਬਹੁਤ ਸੋਹਣਾ ਪੀਸ ਆ। ਹਾਂ, ਕਿੰਨੇ ਦਾ ਇਹ?
ਸਿਰਫ 950 ਰੁਪਏ। ਫਲੈਕਸ ਦੇਖੋ ਔਰ ਗ੍ਰਿਪ ਸੋਲ ਹੈ, ਨਾ ਸਲਿੱਪ ਹੋਣਾ ਨਾ ਕਸਣਾ, 950 ਰੁਪਏ।
ਓਕੇ ਵੀਰੇ। ਓਕੇ ਵੀਰੇ।
ਇਹਦੋਂ ਬਾਅਦ ਇੱਕ ਤੋਹਫਾ, ਕੁਆਲਿਟੀ ਚੈੱਕ ਆਊਟ ਕਰੋ,
ਪੂਰੀ ਵਧੀਆ ਕੁਆਲਿਟੀ ਆ।
1850 ਰੁਪਏ ਦਾ ਬੂਟ ਹੈ, 1000 ਰੁਪਏ ਦਵਾਂਗੇ ਤੁਹਾਨੂੰ।
ਹਾਂਜੀ,
ਕੁਆਲਿਟੀ ਚੈੱਕ ਕਰ ਲਓ, ਪ੍ਰੋਪਰ ਜੈਨੂਅਨ ਸੌਫਟ ਪਤਾਵੇ ਨਾਲ, 100% ਵਾਸ਼ੇਬਲ, 1000 ਰੁਪਏ, 6 ਤੋਂ ਲੈ ਕੇ 10 ਨੰਬਰ।
ਠੀਕ ਹੈ। ਠੀਕ ਹੈ ਵੀਰੇ।
ਐਂਡ ਤੇ final grey colour, proper 100% jogger sole ਦੇ ਨਾਲ, 900 ਰੁਪਏ ਰੇਂਜ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼। ਜੇ ਵੀਡੀਓ ਫੋਲੋ ਸ਼ੇਅਰ ਕਰੋਗੇ, ਦੱਬ ਕੇ ਸਪੋਰਟ ਕਰੋਗੇ, ਅਗਲੀ ਵੀਡੀਓ ਫਟਾਫਟ ਲੈ ਕੇ ਆਵਾਂਗੇ।
ਓਕੇ।